ਮਾਤਾ ਜੀਤ ਕੌਰ ਗੁਰੂ ਜੀ ਨੂੰ ਕਹਿਣ ਲੱਗੇ, ਪੁੱਤਰਾਂ ਦਾ ਕਰੀਏ ਵਿਆਹ, ਕਿ ਸ਼ਹਿਨਸ਼ਾਹ ਮੇਰੇ ਦਿਲ ਵਿੱਚ ਬੜਾ ਚਾਅ, ਕਿ ਦਾਤਿਆ ਪੁੱਤਰਾਂ ਦਾ ਕਰਨਾ ਵਿਆਹ।
ਓ ਹੇਮਕੁੰਡ ਵਾਸੀ ਬੋਲੇ ਹੱਸ, ਕਹਿੰਦੇ ਜੀਤ ਕੌਰੇ ਪੁੱਤਰਾਂ ਨੂੰ ਮੰਗ ਮੈਂ ਲਿਆ, ਕਿ ਜੀਤ ਕੌਰੇ ਹੋ ਜੂ ਥੋੜ੍ਹੀ ਦੇਰ ਤਾਈਂ ਵਿਆਹ, ਕਿ ਜੀਤ ਕੌਰੇ ਪੁੱਤਰਾਂ ਨੂੰ ਮੰਗ ਮੈਂ ਲਿਆ।
ਮਹਿਲ ਮਾਤਾ ਜੀਤ ਕੌਰ ਗੁਰੂ ਜੀ ਨੂੰ ਕਹਿਣ ਲੱਗੇ, ਪੁੱਤਰਾਂ ਦਾ ਕਰੀਏ ਵਿਆਹ, ਕਿ ਸ਼ਹਿਨਸ਼ਾਹ ਮੇਰੇ ਦਿਲ ਵਿੱਚ ਬੜਾ ਚਾਅ, ਕਿ ਦਾਤਿਆ ਪੁੱਤਰਾਂ ਦਾ ਕਰਨਾ ਵਿਆਹ।
ਓ ਹੇਮਕੁੰਡ ਵਾਸੀ ਬੋਲੇ ਹੱਸ, ਕਹਿੰਦੇ ਜੀਤ ਕੌਰੇ ਪੁੱਤਰਾਂ ਨੂੰ ਮੰਗ ਮੈਂ ਲਿਆ, ਕਿ ਜੀਤ ਕੌਰੇ ਹੋ ਜੂ ਥੋੜ੍ਹੀ ਦੇਰ ਤਾਈਂ ਵਿਆਹ, ਕਿ ਜੀਤ ਕੌਰੇ ਪੁੱਤਰਾਂ ਨੂੰ ਮੰਗ ਮੈਂ ਲਿਆ।
ਕਿਹੜੇ ਸਮੇਂ ਜਾਵੇਗੀ ਬਰਾਤ ਮੇਰੇ ਸੋਹਣਿਆਂ ਦੀ, ਜਾਵੇਗੀ ਦੱਸੋ ਜੀ ਕਿਹੜੇ ਰਾਹ? ਕਿਹੜੇ ਸਮੇਂ ਜਾਵੇਗੀ ਬਰਾਤ ਮੇਰੇ ਸੋਹਣਿਆਂ ਦੀ, ਜਾਵੇਗੀ ਦੱਸੋ ਜੀ ਕਿਹੜੇ ਰਾਹ? ਕਿ ਸ਼ਹਿਨਸ਼ਾਹ ਇਹ ਵੀ ਮੈਨੂੰ ਦਿਓ ਬਤਲਾ, ਕਿ ਦਾਤਿਆ ਮੇਰੇ ਦਿਲ ਵਿੱਚ ਬੜਾ ਚਾਅ।
ਓ ਛੇ ਪੋਹ ਨੂੰ ਚੜ੍ਹੇਗੀ ਜਨੇਤ ਜੀ ਆਨੰਦਪੁਰੋਂ, ਵਾਜੇ ਗਾਜੇ ਲਵੀਂ ਤੂੰ ਵਜਾ। ਛੇ ਪੋਹ ਨੂੰ ਚੜ੍ਹੇਗੀ ਜਨੇਤ ਜੀ ਆਨੰਦਪੁਰੋਂ, ਵਾਜੇ ਗਾਜੇ ਲਵੀਂ ਤੂੰ ਵਜਾ, ਕਿ ਜੀਤ ਕੌਰੇ ਪੁੱਤਰਾਂ ਨੂੰ ਮੰਗ ਮੈਂ ਲਿਆ, ਕਿ ਜੀਤ ਕੌਰੇ ਹੋ ਜੂ ਥੋੜ੍ਹੀ ਦੇਰ ਤਾਈਂ ਵਿਆਹ।
ਗੀਤ ਨਾ ਮੈਂ ਗਾਏ, ਨਾ ਮੈਂ ਸੱਦਿਆ ਸਹੇਲੀਆਂ ਨੂੰ, ਆਪੇ ਹੀ ਛੁਹਾਰੇ ਦਿੱਤੇ ਲਾ। ਗੀਤ ਨਾ ਮੈਂ ਗਾਏ, ਨਾ ਮੈਂ ਸੱਦਿਆ ਸਹੇਲੀਆਂ ਨੂੰ, ਆਪੇ ਹੀ ਛੁਹਾਰੇ ਦਿੱਤੇ ਲਾ, ਕਿ ਸ਼ਹਿਨਸ਼ਾਹ ਮੇਰੇ ਦਿਲ ਵਿੱਚ ਬੜਾ ਚਾਅ, ਕਿ ਦਾਤਿਆ ਪੁੱਤਰਾਂ ਦਾ ਕਰਨਾ ਵਿਆਹ।
ਓ ਸਰਸਾ ਦੇ ਕੰਢੇ ਉੱਤੇ ਮਿਲਣੀ ਜ਼ਰੂਰ ਹੋਊਗੀ ਵੈਰੀਆਂ ਦੀ ਫੌਜ ਨਾਲ ਜਾ, ਕਿ ਜੀਤ ਕੌਰੇ ਪੁੱਤਰਾਂ ਨੂੰ ਮੰਗ ਮੈਂ ਲਿਆ, ਕਿ ਜੀਤ ਕੌਰੇ ਹੋ ਜੂ ਥੋੜ੍ਹੀ ਦੇਰ ਤਾਈਂ ਵਿਆਹ।
ਵੱਡੇ ਮੇਰੇ ਲਾਲ ਮੇਰੀ ਜਿੰਦ ਦੇ ਸਹਾਰੇ ਦੋਵੇਂ, ਕਿਹੜੇ ਸ਼ਹਿਰ ਮੰਗੇ ਤੁਸਾਂ ਜਾ, ਕਿ ਸ਼ਹਿਨਸ਼ਾਹ ਇਹ ਵੀ ਮੈਨੂੰ ਦਿਓ ਬਤਲਾ, ਕਿ ਦਾਤਿਆ ਮੇਰੇ ਦਿਲ ਵਿੱਚ ਬੜਾ ਚਾਅ।
ਓ ਵਿੱਚ ਚਮਕੌਰ ਮੌਤ ਰਾਣੀ ਨਾਲ ਲੈਣ ਲਾਵਾਂ ਲੈਣਗੇ ਸ਼ਹੀਦੀ ਹੱਸ ਪਾ, ਕਿ ਜੀਤ ਕੌਰੇ ਪੁੱਤਰਾਂ ਨੂੰ ਮੰਗ ਮੈਂ ਲਿਆ, ਕਿ ਜੀਤ ਕੌਰੇ ਹੋ ਜੂ ਥੋੜ੍ਹੀ ਦੇਰ ਤਾਈਂ ਵਿਆਹ।
ਨਿੱਕੇ ਮੇਰੇ ਲਾਲ ਜਿਹੜੇ ਪੰਥ ਦੇ ਗੁਲਾਬ ਸੋਹਣੇ, ਕਿਹੜੇ ਸ਼ਹਿਰ ਢੁੱਕਣੇ ਨੇ ਜਾ, ਕਿ ਸ਼ਹਿਨਸ਼ਾਹ ਇਹ ਵੀ ਮੈਨੂੰ ਦਿਓ ਬਤਲਾ, ਕਿ ਦਾਤਿਆ ਮੇਰੇ ਦਿਲ ਵਿੱਚ ਬੜਾ ਚਾਅ।
ਓ ਮੰਗੇ ਸਰਹੰਦ ਵਿੱਚ ਨਿੱਕੇ ਤੇਰੇ ਲਾਲ ਦੋਵੇਂ, ਗੰਗੂ ਤਾਈਂ ਵਿਚੋਲਾ ਲਿਆ ਬਣਾ, ਕਿ ਜੀਤ ਕੌਰੇ ਪੁੱਤਰਾਂ ਨੂੰ ਮੰਗ ਮੈਂ ਲਿਆ, ਕਿ ਜੀਤ ਕੌਰੇ ਹੋ ਜੂ ਥੋੜ੍ਹੀ ਦੇਰ ਤਾਈਂ ਵਿਆਹ।